ਪਿੰਡ ਕਿਉਂ ਛੱਡ ਰਹੇ, ਪਹਿਲਾਂ ਮੈਂ ਉਹ ਦੱਸਣ ਲੱਗਿਆ।
ਹੂੰ।
ਜਿਹੜੀਆਂ ਕੁੜੀਆਂ ਨੇ ਉਹ ਪਿੰਡ ਆ ਕੇ ਰਾਜੀ ਨਹੀਂ ਹੈਗੀਆਂ, ਮੰਨ ਲਓ ਵਿਆਹ ਦੇ ਲਈ। ਇਹ ਸਭ ਤੋਂ ਵੱਡਾ ਰੀਜ਼ਨ ਹੈ। ਉਹ ਕਹਿੰਦੀਆਂ ਨੇ ਵੀ ਬੇਸ਼ੱਕ ਦੀਆਂ ਅਸੀਂ ਪਿੰਡ ਤੋਂ ਆ, ਪਰ ਅਸੀਂ ਸਾਡਾ ਵਿਆਹ ਸ਼ਹਿਰ 'ਚ ਹੋਵੇ।
ਪੇਂਡੂ ਕੁੜੀਆਂ ਵੀ ਇਦਾਂ ਕਹਿੰਦੀਆਂ ਨੇ।
ਪੇਂਡੂ ਕੁੜੀਆਂ ਵੀ ਇਦਾਂ ਕਹਿੰਦੀਆਂ ਨੇ। ਮੁੰਡੇ ਕੋਲ ਪੈਲੀ ਹੋਵੇ ਪਰ ਖੇਤੀ ਨਾ ਕਰਦਾ ਹੋਵੇ, ਵਾਹਨ ਠੇਕੇ ਦਿੱਤਾ ਹੋਵੇ।
ਜ਼ਮੀਨ ਵੀ ਚਾਹੀਦੀ ਹੈ।
ਜ਼ਮੀਨ ਵੀ ਚਾਹੀਦੀ ਹੈ। ਦੁੱਧ ਦੀ ਬਾਲਟੀ ਹੋਵੇ, ਭਾਵੇਂ ਡੈਰੀ ਤੋਂ ਲਿਆ ਕੇ ਫੜਾਈ ਹੋਵੇ। ਟੋਆ ਪੱਟ ਕੇ ਨਾ ਥੱਲੇ, ਮਤਲਬ ਪਾਈਪ ਦਾ ਕਨੈਕਸ਼ਨ ਥੱਲੇ ਸੀਗਾ ਵੀ ਪਾਣੀ ਤਾਂ ਚੜ੍ਹਦਾ ਨਹੀਂ ਸੀਗਾ।
ਹੂੰ। ਹੂੰ।
ਉਦੋਂ ਤਾਂ ਵਿਆਹ ਹੋਈ ਜਾਂਦੇ ਸੀਗੇ।
ਹੂੰ।
ਹੁਣ ਪਾਣੀ ਬੂਸਟਿੰਗ ਸਿਸਟਮ ਨਾਲ ਪਿੰਡਾਂ 'ਚ ਚੜ੍ਹੀ ਜਾਂਦਾ ਨਾ ਬਟਨ ਦੱਬੇ ਤੋਂ।
ਹੂੰ। ਹੂੰ।
ਤੇ ਹੁਣ ਕਹਿੰਦੇ ਆ ਸਹੂਲਤ ਘੱਟ ਹੈ ਪਿੰਡ 'ਚ, ਲਾਈਟ 24 ਘੰਟੇ ਲਾਈਟ ਹੈ, ਗਲੀਆਂ ਪੱਕੀਆਂ ਨੇ, ਹਰ ਚੀਜ਼ ਮਿਲਦੀ ਹੈ, ਡਾਕਟਰ ਵੀ ਆ ਗਏ।
ਹੂੰ। ਹੂੰ।
ਪਿੰਡਾਂ ਦਾ ਸਟੇਟਸ ਹੀ ਡਾਊਨ ਕਰਤਾ ਇਸ ਥਾਟ ਨੇ।
ਚਲੋ ਬੇਸ਼ੱਕ ਸਟੇਟਸ ਅਲੱਗ-ਅਲੱਗ ਬਣ ਗਈਆਂ ਨੇ ਹਨਾ, ਉਹ ਪੋਲੀਟੀਕਲ ਲੋਕਾਂ ਨੇ ਜਿਹੜਾ ਉਹ ਕਰਤਾ ਹੈ ਹਨਾ, ਪਰ ਜੇਕਰ ਕਲਚਰ ਦੇਖੀਏ ਤਾਂ ਕਾਫੀ ਹੱਦ ਤੱਕ ਸਿਮਿਲਰ ਆ। ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਰੱਬ ਵਸਦਾ, ਹਰਿਆਣਾ ਦੇ ਪਿੰਡਾਂ ਦੇ ਵਿੱਚ ਵੀ ਰੱਬ ਵਸਦਾ, ਪਰ ਅੱਜ ਕੱਲ੍ਹ ਜਿਹੜਾ ਇਹ ਕੁਛ ਚੇਂਜ ਹੋ ਗਿਆ ਹੈ।
ਹਾਂ, ਮੈਂ ਵੀ ਥੋੜੇ ਦਿਨ ਪਹਿਲਾਂ ਰੱਬ ਪਿੰਡ ਹੀ ਛੱਡਿਆ, ਮਤਲਬ ਮੈਂ ਪਿੰਡ ਹੀ ਛੱਡਤਾ ਤਾਂ ਰੱਬ ਹੀ ਛੱਡਤਾ ਉੱਥੇ।
ਰੱਬ ਛੱਡਤਾ। ਹੂੰ।
ਸ਼ਹਿਰ ਸ਼ਿਫਟ ਕੀਤਾ, ਬੜੀਆਂ ਚੀਜ਼ਾਂ ਦੇਖੀਆਂ, ਉਤਾਰ ਚੜਾਵ ਦੇਖੇ।
ਹੂੰ। ਹੂੰ।
ਪਿੰਡ ਹਜੇ ਵੀ ਉੱਥੇ ਫਿਰਦੇ ਯਾਦਾਂ, ਸੁਪਨੇ ਹਜੇ ਵੀ ਪਿੰਡ ਦੇ ਘਰ ਦੇ ਆਉਂਦੇ ਆ, ਨਵੇਂ ਘਰ ਦੇ ਸੁਪਨੇ ਹਜੇ ਆਉਣੇ ਸ਼ੁਰੂ ਹੋਏ ਨਹੀਂ ਹੈਗੇ।
ਹੂੰ।
ਉਸੋਂ ਦੀਆਂ ਉਹੀ ਗਲੀਆਂ ਦਿਮਾਗ 'ਚ ਘੁੰਮਦੀਆਂ ਨੇ, ਸਾਡੇ ਸਬਕੌਂਸ਼ੀਅਸ ਮਾਈਂਡ 'ਚ ਚੱਲਦਾ ਰਹਿੰਦਾ। ਜਿਹੜਾ ਘਰ 'ਚ ਆ ਕੇ ਮੇਰੇ ਦਾਦਾ ਰੁਕਿਆ ਸੀ, ਅਸੀਂ ਉਹ ਘਰ ਛੱਡ ਕੇ ਆਏ ਹਾਂ।
ਜਿੱਥੇ ਤੁਹਾਡੇ ਦਾਦਾ ਜੀ ਦੇ
47 ਤੋਂ ਬਾਅਦ ਮੁਲਤਾਨ ਤੋਂ ਅਸੀਂ ਆਏ, ਉੱਥੇ ਆ ਕੇ ਰੁਕੇ, ਉੱਥੇ ਘਰ ਬਣਾਇਆ, ਮਤਲਬ ਵਧੀਆ ਸੋਹਣਾ ਘਰ ਛੱਡ ਕੇ ਆਏ ਹਾਂ।
ਹੂੰ
ਕੋਠੀ ਛੱਡ ਕੇ ਜਿਹਨੂੰ ਕਹਿੰਦੇ ਨੇ, ਉਹ ਛੱਡ ਕੇ ਆਏ ਹਾਂ ਬਾਈ। 2300 ਗਜ ਸਕੁਅਰ ਫੀਟ 'ਚ ਬਣੀ ਹੋਈ ਸੀ ਤੇ ਮੂਹਰੇ ਵੀ ਥਾਂ ਪਿਆ।
ਕਿੰਨਾ ਕੁ ਮਨ ਭਰਿਆ ਇਸ ਸਮੇਂ, ਕਿਉਂਕਿ ਹੁਣ ਵੀ ਅੱਖਾਂ ਦੇ ਵਿੱਚ ਪਾਣੀ ਆ ਗਿਆ।
ਹਾਂ ਵੀ ਯਾਰ ਜਾਨ ਨਿਕਲਦੀ ਆ, ਸੱਚੀਓ ਜਾਨ ਨਿਕਲਦੀ ਆ ਪਿੰਡ ਛੱਡਣ ਲੱਗਿਆ। ਮੈਂ ਤਾਂ ਉਹਨਾਂ ਦੀ ਹਿੰਮਤ ਮੰਨਦਾ ਜਿਹੜੇ ਬਾਹਰ ਜਾਂਦੇ ਆ ਸੱਤ ਸਮੁੰਦਰੋਂ ਪਾਰ। ਮੇਰੀ 15 ਕਿਲੋਮੀਟਰ 'ਚ ਜਾਨ ਨਿਕਲ ਗਈ।
ਪਿੰਡਾਂ ਦੇ ਵਿੱਚ ਕੁਝ ਕਮਿਊਨਿਟੀ ਦੇ ਨੌਜਵਾਨ ਜਿਹੜੇ ਨੇ, ਵਿਆਹ ਦੀ ਉਮਰ ਆ ਉਹਨਾਂ ਦੀ 26, 27, 28 ਸਾਲ ਦੇ ਹੋ ਗਏ ਨੇ। ਇਸ ਦਾ ਮਤਲਬ ਫਿਰ ਵਿਚੋਲਾ ਵੀ ਨਹੀਂ ਕੋਈ ਘਰ ਦੇ ਵਿੱਚ ਆਉਂਦਾ ਹੋਣਾ।
ਪਹਿਲਾਂ ਵਿਚੋਲੇ ਪਿੰਡ ਦੇ ਬੰਦੇ ਹੁੰਦੇ ਹੈਨਾ, ਕੋਈ ਕਮਿਊਨਿਟੀ ਹੁੰਦੀ ਸੀ ਉਹ ਕਰਾਉਂਦੀ ਰਹਿੰਦੀ।
ਹੂੰ।
ਹੁਣ ਤਾਂ ਦਫ਼ਤਰ ਖੁੱਲੇ ਹੋਏ ਆ, ਅਗਲਾ ਕਹਿੰਦਾ ਵੀ ਸ਼ਹਿਰ ਰਹਿੰਦੇ ਹੋ, ਘਰ ਦੀ ਫੋਟੋ ਭੇਜੋ, ਜ਼ਮੀਨ ਦੀਆਂ ਫਰਦਾਂ ਭੇਜੋ, ਕਿੰਨਾ ਲੋਨ ਹੈਗਾ ਉਹ ਦਿਖਾਓ। ਚੰਗੀ ਗੱਲ ਹੈ, ਚੰਗੀ ਗੱਲ ਹੈ, ਇੰਨਾ ਕੁ ਸ਼ੀਸ਼ਾ ਚੰਗਾ ਹੈ, ਪਰ ਜਮਾ ਘਰ ਦੀਆਂ ਫੋਟੋਆਂ ਨਾ ਮੰਗੋ ਨਾ ਅਗਲਿਆਂ ਤੋਂ।
ਹੂੰ।
ਮੈਂ ਤੁਹਾਡਾ
ਬੰਦਸ਼ਾਂ ਹੁੰਦੀਆਂ ਨੇ ਮਤਲਬ ਕੁੜੀਆਂ ਦੇ ਉੱਪਰ। ਮੈਂ ਤੁਹਾਨੂੰ ਇਹ ਦੋਨਾਂ 'ਚ।
ਪਿੰਡ 'ਚ ਸ਼ਹਿਰ 'ਚ, ਪਿੰਡ 'ਚ ਜਿਹੜੀਆਂ ਬੰਦਿਸ਼ਾਂ ਹੁੰਦੀਆਂ ਨੇ ਨਾ, ਉਹ ਜੈਨੂਅਨ ਵੀ ਹੁੰਦੀਆਂ ਕਿਤੇ ਨਾ ਕਿਤੇ।
ਹੂੰ।
ਮੈਂ ਸ਼ਹਿਰ 'ਚ ਆ ਕੇ ਇਕੱਲੇ ਕੁੜੀਆਂ ਨਹੀਂ ਮੁੰਡੇ ਵੀ ਖਰਾਬ ਹੁੰਦੇ ਦੇਖੇ। ਬੰਦਿਸ਼ਾਂ ਚੰਗੀਆਂ ਨੇ ਕੁਛ ਹੱਦ ਤੱਕ ਹੁਣ ਤਾਂ, ਬਾਕੀ ਜ਼ਿਆਦਾ ਬੰਦਿਸ਼ਾਂ ਵੀ ਚੰਗੀਆਂ ਨਹੀਂ ਹੈਗੀਆਂ।
ਹੂੰ।
ਜਿੰਨਾ ਇਹ ਮੇਰਾ ਪਰਸਨਲ ਵਿਊ ਆ, ਬੰਦਿਸ਼ਾਂ ਹੋਣੀਆਂ ਚਾਹੀਦੀਆਂ ਪਰ ਹਿਸਾਬ ਸਿਰ ਦੀਆਂ।
ਖਾਪ ਪੰਚਾਇਤਾਂ ਅਸੀਂ ਕਾਫੀ ਸੁਣਦੇ ਹਾਂ ਹਨਾ, ਚਲੋ ਅਸੀਂ ਦੇਖਿਆ ਤਾਂ ਕਦੇ ਉਹ ਮਾਹੌਲ ਨਹੀਂ।
ਹੂੰ ਹੂੰ
ਹਰਿਆਣਾ ਦੇ ਵਿੱਚ ਖਾਪ ਪੰਚਾਇਤਾਂ ਦਾ ਕਾਫੀ ਜਿਹੜਾ ਦਬਦਬਾ ਹੈਗਾ। ਕਿੰਨੇ ਪਿੰਡਾਂ ਦੀ ਹੁੰਦੀ ਆ ਬਈ ਇੱਕੋ ਪੰਚਾਇਤ ਬਈ?
ਉਹ ਵੀ ਹੁਣ ਹੁੰਦੀਆਂ ਸੀ, ਹੁੰਦੀਆਂ ਹੈ ਨਹੀਂ, ਉਹ ਚੀਜ਼ ਰਹੀਆਂ ਨਹੀਂ ਗੀਆਂ। ਯਾਰ ਜਦੋਂ ਰੋਲੇ ਥਾਣੇ 'ਚ ਜਾਣ ਲੱਗ ਗਏ, ਪਹਿਲਾਂ ਰੋਲੇ ਥਾਣੇ 'ਚ ਥੋੜ੍ਹੀ ਜਾਂਦੇ ਸੀ ਪਿੰਡਾਂ ਦੇ।
ਮੇਰਾ ਦੋਸਤ ਆ, ਚੰਗਾ ਵਧੀਆ ਪੈਸਾ ਕਮਾ ਰਿਹਾ, ਵਧੀਆ ਨਾਮ ਆ, ਹਨਾ, ਉਹਦੇ ਪਿੰਡ ਦੇ ਵਿੱਚ ਉਹਨੂੰ ਕਹੀ ਜਾਂਦੇ ਨੇ, ਕਹਿੰਦੇ ਵੀ ਇਹ ਤਾਂ ਚੰਡੀਗੜ੍ਹ ਜਾ ਕੇ ਕਹਿੰਦੇ ਚਿੱਟਾ ਵੇਚ ਰਿਹਾ।
ਹੂੰ ਹੂੰ ਤਰੱਕੀ ਕਰ ਲਈ ਹੋਣੀ ਨਾ। ਸਭ ਤੋਂ ਔਖਾ ਹੈ ਕਿਸੇ ਦੀ ਦੌਲਤ ਤੇ ਸ਼ੋਹਰਤ ਨੂੰ ਸਹਿਣ ਕਰਨਾ। ਉਹ ਸਹਿਣ ਨਹੀਂ ਹੁੰਦੀ ਆਮ ਬੰਦੇ ਤੋਂ ਅੱਜ ਕੱਲ੍ਹ।
ਅਕਸਰ ਕਹਿੰਦੇ ਨੇ ਕਿ ਆਪਸੀ ਭਾਈਚਾਰੇ ਦੀ ਵੱਡੀ ਮਿਸਾਲ ਦੇਖਣੀ ਆ ਤਾਂ ਉਹ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਜਾਂ ਗਵਾਂਢੀ ਸੂਬੇ ਹਰਿਆਣੇ ਦੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦੀ ਆ। ਬੇਸ਼ੱਕ ਤਕਨੀਕ ਪੱਖੋਂ ਸਾਡੇ ਇਹਨਾਂ ਦੋਨਾਂ ਸੂਬਿਆਂ ਦੇ ਪਿੰਡ ਜਿਹੜੇ ਨੇ ਥੋੜਾ ਪਿੱਛੇ ਹੋ ਸਕਦੇ ਨੇ, ਪਰ ਲੋਕਾਂ ਦੇ ਵਿੱਚ ਬਣਿਆ ਆਪਸੀ ਪਿਆਰ, ਆਪਸੀ ਸਾਂਝ ਜਿਹੜੀ ਆ, ਉਸ ਦੀਆਂ ਮਿਸਾਲਾਂ ਪੂਰੀ ਦੁਨੀਆ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਪਰ ਜਿਵੇਂ ਜਿਵੇਂ ਤਰੱਕੀ ਸਾਡੇ ਦੇਸ਼ ਦੇ ਵਿੱਚ, ਸਾਡੀ ਇਨਸਾਨੀ ਜ਼ਿੰਦਗੀ ਦੇ ਵਿੱਚ ਆਪਣੀ ਜਗ੍ਹਾ ਘੇਰ ਰਹੀ ਆ, ਉਵੇਂ ਉਵੇਂ ਪਿੰਡਾਂ ਦੇ ਨੌਜਵਾਨ ਉੱਠ ਕੇ ਸ਼ਹਿਰਾਂ ਦਾ ਰੁਖ ਕਰਦੇ ਨੇ। ਗੱਲ ਜੇਕਰ ਗਵਾਂਢੀ ਸੂਬੇ ਹਰਿਆਣੇ ਦੀ ਕਰੀਏ ਤਾਂ ਉੱਥੇ ਦਾ ਕਲਚਰ ਥੋੜਾ ਡਿਫਰੈਂਟ ਆ। ਕੁਝ ਕਾਰਨਾਂ ਕਰਕੇ ਉੱਥੇ ਦੇ ਨੌਜਵਾਨ ਜਿਹੜੇ ਨੇ ਆਪਣੇ ਪਿੰਡ ਛੱਡ ਕੇ, ਆਪਣੀਆਂ ਜਨਮ ਭੂਮੀਆਂ ਛੱਡ ਕੇ ਸ਼ਹਿਰਾਂ ਦਾ ਰੁਖ ਕਰਦੇ ਨੇ। ਇਸੇ ਮੁੱਦੇ ਤੇ ਗੱਲਬਾਤ ਕਰਾਂਗੇ। ਗਵਾਂਢੀ ਸੂਬੇ ਹਰਿਆਣੇ ਤੋਂ ਬਾਈ ਸਮਰੀ ਸਾਡੇ ਨਾਲ ਮੌਜੂਦ ਆ, ਕਿਉਂਕਿ ਹਰਿਆਣੇ ਦਾ ਰਹਿਣ ਕਰਕੇ ਉੱਥੇ ਦੇ ਕਲਚਰ ਨੂੰ ਜ਼ਿਆਦਾ ਡੀਪਲੀ ਇਹ ਵੀਰ ਸਮਝਦਾ ਤੇ ਇਸੇ ਮੁੱਦੇ ਤੇ ਅੱਜ ਗੱਲ ਕਰਦੇ ਹਾਂ। ਸਮਰੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ?
ਠੀਕ ਠਾਕ ਹੋ?
ਵਧੀਆ, ਚੜ੍ਹਦੀ ਕਲਾ ਜੀ।
ਅੱਛਾ ਸਮਰੀ, ਜਿਵੇਂ ਚਲੋ ਬੇਸ਼ੱਕ ਸਟੇਟਸ ਅਲੱਗ-ਅਲੱਗ ਬਣ ਗਈਆਂ ਨੇ, ਹਨਾ, ਉਹ ਪੋਲੀਟੀਕਲ ਲੋਕਾਂ ਨੇ ਜਿਹੜਾ ਉਹ ਕਰਤਾ ਹੈ ਨਾ, ਪਰ ਜੇਕਰ ਕਲਚਰ ਦੇਖੀਏ ਤਾਂ ਕਾਫੀ ਹੱਦ ਤੱਕ ਸਿਮਿਲਰ ਆ। ਪੰਜਾਬ ਦੇ ਪਿੰਡਾਂ ਦੇ ਵਿੱਚ ਵੀ ਰੱਬ ਵਸਦਾ, ਹਰਿਆਣੇ ਦੇ ਪਿੰਡਾਂ ਦੇ ਵਿੱਚ ਵੀ ਰੱਬ ਵਸਦਾ, ਪਰ ਅੱਜ ਕੱਲ੍ਹ ਜਿਹੜਾ ਇਹ ਕੁਛ ਚੇਂਜ ਹੋ ਗਿਆ ਹਨਾ,
ਹਾਂ, ਮੈਂ ਵੀ ਥੋੜੇ ਦਿਨ ਪਹਿਲਾਂ ਰੱਬ ਪਿੰਡ ਹੀ ਛੱਡਿਆ, ਮਤਲਬ ਮੈਂ ਪਿੰਡ ਹੀ ਛੱਡਤਾ ਤਾਂ ਰੱਬ ਹੀ ਛੱਡਤਾ ਉੱਥੇ।
ਰੱਬ ਛੱਡਤਾ। ਹੂੰ ਹੂੰ
ਸ਼ਹਿਰ ਸ਼ਿਫਟ ਕੀਤਾ, ਬੜੀਆਂ ਚੀਜ਼ਾਂ ਦੇਖੀਆਂ, ਉਤਾਰ ਚੜਾਵ ਦੇਖੇ।
ਹੂੰ
ਪਿੰਡ ਹਜੇ ਵੀ ਉੱਥੇ ਹੀ ਫਿਰਦੇ ਯਾਦਾਂ, ਸੁਪਨੇ ਹਜੇ ਵੀ ਪਿੰਡ ਦੇ ਘਰ ਦੇ ਆਉਂਦੇ ਆ, ਨਵੇਂ ਘਰ ਦੇ ਸੁਪਨੇ ਹਜੇ ਆਉਣੇ ਸ਼ੁਰੂ ਹੋਏ ਨਹੀਂ ਹੈਗੇ।
ਹੂੰ
ਉਸੋਂ ਦੀਆਂ ਉਹੀ ਗਲੀਆਂ ਦਿਮਾਗ 'ਚ ਘੁੰਮਦੀਆਂ ਨੇ, ਸਾਡੇ ਸਬਕੌਂਸ਼ੀਅਸ ਮਾਈਂਡ 'ਚ ਚੱਲਦਾ ਰਹਿੰਦਾ। ਰਹੀ ਗੱਲ ਕਲਚਰ ਦੀ, ਕਲਚਰ ਤਾਂ ਫਿਰ ਹੈ ਹੀ ਆ।
ਹੂੰ
ਹੁਣ ਸ਼ਹਿਰ ਵੱਲ ਲੋਕ ਕਿਉਂ ਸ਼ਿਫਟ ਕਰ ਰਹੇ ਨੇ, ਮੈਂ ਉਹਦਾ ਰੀਜ਼ਨ ਵੀ ਦਿੰਦਾ।
ਹੂੰ
ਉਹ ਕਿਤੇ ਨਾ ਕਿਤੇ ਸਹੀ ਵੀ ਨੇ, ਉਹ ਕਿਤੇ ਨਾ ਕਿਤੇ ਗਲਤ ਵੀ ਨੇ।
ਗਲਤ ਵੀ ਨੇ।
ਸਹੀ ਕੀ ਨੇ? ਮੈਂ ਜਿਹੜੀ ਚੀਜ਼ ਮੈਂ ਫੇਸ ਕੀਤੀ, ਮੈਂ ਜੋ ਸੁਣਦਾ ਆਇਆ, ਦੇਖਦਾ ਆਇਆ, ਸਾਡਾ ਅੱਧਾ ਪਿੰਡ ਖਾਲੀ ਹੁੰਦਾ ਜਾ ਰਿਹਾ, ਲਾਗੇ ਤਾਗੇ ਦੇ ਕਈ ਪਿੰਡ ਖਾਲੀ ਹੁੰਦੇ ਜਾ ਰਹੇ ਨੇ।
ਕਿਹੜੇ ਇਲਾਕੇ ਦੇ ਹੋ ਤੁਸੀਂ ਹਰਿਆਣੇ ਤੋਂ?
ਹਰਿਆਣਾ ਫਤਿਹਾਬਾਦ।
ਫਤਿਹਾਬਾਦ ਤੋਂ।
ਉੱਥੇ ਸਾਡੇ ਹਰ ਕਮਿਊਨਿਟੀ ਰਹਿੰਦੀ ਸਾਡੇ ਪਿੰਡ ਦੇ ਵਿੱਚ, ਸਾਰਾ ਭਾਈਚਾਰਾ, ਸਾਡਾ ਪਿੰਡ ਬਹੁਤ ਵਧੀਆ।
ਹੂੰ ਹੂੰ
ਇਹ ਸਾਡੇ ਪਿੰਡ ਦੀ ਖਾਸੀਅਤ ਹੈ, ਸਾਡਾ ਪਿੰਡ ਬਹੁਤ ਵਧੀਆ। ਜੇ ਇਲੈਕਸ਼ਨ ਹੋ ਹਟੇ ਤਾਂ ਹੋ ਹਟੇ, ਬਸ ਉਸ ਤੋਂ ਬਾਅਦ ਆਪਸ ਦੇ ਵਿੱਚ ਆਣਾ ਜਾਣਾ ਫਿਰ ਤੋਂ ਸ਼ੁਰੂ ਹੈ।
ਇੱਕ ਵੋਟਾਂ ਵਾਲੇ ਦਿਨ ਬਸ ਉਹ ਡੰਗ ਸੋਟਾ ਜਿਹਾ ਹੁੰਦਾ ਹਨਾ।
ਹਾਂ ਹਾਂ, ਉਹ 5-4 ਦਿਨ 10 ਦਿਨ ਮੂੰਹ ਫਿਰਦੇ ਰਹਿੰਦੇ, ਬਾਕੀ ਸਭ ਇਕੱਠੇ ਹੈ।
ਹੂੰ
ਸਾਡੇ ਪਿੰਡ ਦੇ ਵਿੱਚ ਬਹੁਤ ਇਦਾਂ ਘੱਟ ਹੁੰਦਾ ਕਿ ਲੜਾਈ ਝਗੜੇ ਵੱਧ ਹੋਏ ਹੋਣ, ਪਿੰਡ 'ਚ ਨਿਬੜ ਜਾਂਦੇ ਆ ਬਲ ਤਾਂ, ਇਹ ਖਾਸੀਅਤ ਹੈ।
ਹੂੰ ਹੂੰ
ਰਹੀ ਗੱਲ ਸ਼ਹਿਰਾਂ ਤੇ, ਆਪਾਂ ਗੱਲ ਚੱਲ ਰਹੀ ਸੀ ਕਲਚਰ ਦੀ।
ਹੂੰ
ਪਿੰਡ ਕਿਉਂ ਛੱਡ ਰਹੇ, ਪਹਿਲਾਂ ਮੈਂ ਉਹ ਦੱਸਣ ਲੱਗਿਆ।
ਹੂੰ
ਜਿਹੜੀਆਂ ਕੁੜੀਆਂ ਨੇ ਉਹ ਪਿੰਡ ਆ ਕੇ ਰਾਜੀ ਨਹੀਂ ਹੈਗੀਆਂ, ਮੰਨ ਲਓ ਵਿਆਹ ਦੇ ਲਈ।
ਓਏ ਹੋਏ।
ਇਹ ਸਭ ਤੋਂ ਵੱਡਾ ਰੀਜ਼ਨ ਹੈ।
ਹੂੰ
ਉਹ ਕਹਿੰਦੀਆਂ ਨੇ ਵੀ ਬੇਸ਼ੱਕ ਦੀਆਂ ਅਸੀਂ ਪਿੰਡ ਤੋਂ ਆ, ਪਰ ਅਸੀਂ ਸਾਡਾ ਵਿਆਹ ਸ਼ਹਿਰ 'ਚ ਹੋਵੇ।
ਪੇਂਡੂ ਕੁੜੀਆਂ ਵੀ ਇਦਾਂ ਕਹਿੰਦੀਆਂ ਨੇ।
ਪੇਂਡੂ ਕੁੜੀਆਂ ਵੀ ਇਦਾਂ ਕਹਿੰਦੀਆਂ ਨੇ, ਮੁੰਡੇ ਕੋਲ ਪੈਲੀ ਹੋਵੇ ਪਰ ਖੇਤੀ ਨਾ ਕਰਦਾ ਹੋਵੇ, ਵਾਹਣ ਠੇਕੇ ਦਿੱਤਾ ਹੋਵੇ,
ਹੂੰ ਜ਼ਮੀਨ ਵੀ ਚਾਹੀਦੀ ਹੈ।
ਜ਼ਮੀਨ ਵੀ ਚਾਹੀਦੀ ਹੈ। ਦੁੱਧ ਦੀ ਬਾਲਟੀ ਹੋਵੇ, ਭਾਵੇਂ ਡੈਰੀ ਤੋਂ ਲਿਆ ਕੇ ਫੜਾਈ ਹੋਵੇ, ਬਾਲਟੀ ਹੋਵੇ ਦੁੱਧ ਦੀ, ਘਿਓ ਹੋਵੇ ਘਰ ਦਾ, ਭਾਵੇਂ ਉਹਦੇ ਬਾਲਟੀ ਉੱਤੇ ਜਿਹੜਾ ਕਰੀਮ ਮਲਾਈ ਆਈ ਉਹ ਲਾਹ ਲੈਣੀ।
ਹੂੰ
ਮੁੰਡਾ ਖੇਤੀ ਕਰਦਾ ਨਾ ਹੋਵੇ, ਸ਼ਹਿਰ ਰਹਿੰਦਾ ਹੋਵੇ, ਜ਼ਮੀਨ ਹੋਵੇ, ਖੇਤੋਂ ਮੂਲੀਆਂ ਗਾਜਰਾਂ ਸਭ ਆਉਣ, ਪਰ ਖੇਤੀ ਕਰਦਾ ਨਾ ਹੋਵੇ।
ਹੂੰ ਹੂੰ
ਇਹ ਸਭ ਤੋਂ ਵੱਡਾ ਰੀਜ਼ਨ ਹੋ ਗਿਆ। ਉਹ ਕਹਿੰਦੇ ਵੀ ਚਲ ਕੁੜੀਆਂ ਪਿੰਡ 'ਚ ਵਿਆਹ ਕਰਾ ਵੀ ਲੈਣ,
ਹੂੰ
ਜਿਹੜੀ ਉਹਦੀ ਮਾਸੀ ਦੀ ਕੁੜੀ ਦਾ ਵਿਆਹ ਸ਼ਹਿਰ 'ਚ ਹੋਇਆ, ਜਿਹੜੀ ਉਹਦੀ ਮਾਮੇ ਦੀ ਕੁੜੀ ਦਾ ਸ਼ਹਿਰ 'ਚ ਹੋਇਆ, ਉਹਨਾਂ ਦੀ ਪ੍ਰੀ ਵੈਡਿੰਗਾਂ ਦਿੱਲੀ ਅੰਮ੍ਰਿਤਸਰ ਹੋਈਆਂ।
ਹੂੰ ਹੂੰ ਹੂੰ
ਉਹ ਕਹਿੰਦੇ ਮੇਰੇ ਵੀ ਇਦਾਂ ਹੀ ਹੋਣਾ ਚਾਹੀਦਾ। ਉਸ ਸੋਸ਼ਲ ਦੇ ਚੱਕਰਾਂ ਦੇ ਵਿੱਚ ਸਭ ਕੰਮ,
ਸੋਸ਼ਲ ਸਟੇਟਸ ਜਿਹੜਾ ਇੱਕ।
ਉਹਦੇ ਚੱਕਰਾਂ ਦੇ ਵਿੱਚ ਜਦੋਂ ਪਿੰਡਾਂ 'ਚ ਸਹੂਲਤ ਨਹੀਂ ਸੀ ਹੁੰਦੀ ਲਾਈਟ ਦੀ, ਪਾਣੀ ਦੀ, ਸਾਡੇ ਬਜ਼ੁਰਗਾਂ ਨੇ, ਮੈਂ ਆਪਦੇ ਦੇਖਿਆ ਵੀ ਟੋਆ ਪੱਟ ਕੇ ਨਾ ਥੱਲੇ, ਮਤਲਬ ਪਾਈਪ ਦਾ ਕਨੈਕਸ਼ਨ ਥੱਲੇ ਸੀਗਾ ਵੀ ਪਾਣੀ ਤਾਂ ਚੜ੍ਹਦਾ ਨਹੀਂ ਸੀਗਾ।
ਹਾਂ। ਹੂੰ ਹੂੰ ਹੂੰ
ਉਦੋਂ ਤਾਂ ਵਿਆਹ ਹੋਈ ਜਾਂਦੇ ਸੀਗੇ।
ਹੂੰ
ਹੁਣ ਪਾਣੀ ਬੂਸਟਿੰਗ ਸਿਸਟਮ ਨਾਲ ਪਿੰਡਾਂ 'ਚ ਚੜ੍ਹੀ ਜਾਂਦਾ ਨਾ ਬਟਨ ਦੱਬੇ ਤੋਂ, ਤੇ ਹੁਣ ਕਹਿੰਦੇ ਆ ਸਹੂਲਤ ਘੱਟ ਹੈ ਪਿੰਡ 'ਚ।
ਹੂੰ ਹੂੰ
ਲਾਈਟ 24 ਘੰਟੇ ਲਾਈਟ ਹੈ, ਗਲੀਆਂ ਪੱਕੀਆਂ ਨੇ, ਹਰ ਚੀਜ਼ ਮਿਲਦੀ ਹੈ, ਡਾਕਟਰ ਵੀ ਆ ਗਏ।
ਹੂੰ ਹੂੰ
ਪਿੰਡਾਂ ਦਾ ਸਟੇਟਸ ਹੀ ਡਾਊਨ ਕਰਤਾ ਇਸ ਥਾਟ ਨੇ।
ਇੱਕ ਅਨਪੜ੍ਹਤਾ ਦੀ ਨਿਸ਼ਾਨੀ ਦੱਸਿਆ ਜਾਂਦਾ ਹਨਾ, ਮੈਨੂੰ ਲੱਗਦਾ ਵੀ ਜਿਹੜਾ ਪਿੰਡਾਂ ਦੇ ਵਿੱਚ ਰਹਿੰਦਾ ਅਗਲਾ ਕਹਿੰਦਾ ਪੇਂਡੂ ਜਿਹਾ ਅਨਪੜ੍ਹ ਆ, ਚਾਹੇ ਬੰਦਾ PhD ਹੋਵੇ।
ਹੂੰ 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 ਹਾਂ ਹਾਂ ਹਾਂ, ਦੁੱਧ ਪਿੰਡੋਂ ਹੀ ਲਿਆਉਣਾ, ਲੱਸੀ ਪਿੰਡੋਂ ਹੀ ਲਿਆਉਣੀ ਹੈ।
ਹਾਂ।
ਵੀ ਕਿਸੇ ਪਿੰਡੋਂ ਆਉਂਦਾ ਹੋਵੇ ਨਾ ਲੱਸੀ ਫੜਾ ਜੂਗਾ, ਪਿੰਡੋਂ ਆਉਂਦਾ ਹੋਵੇ ਨਾ 2 ਲੀਟਰ ਦੁੱਧ ਮੰਗਾ ਲਈ, 2 ਦਿਨ ਕੱਢ ਲਾਂਗੇ, ਇੱਥੇ ਦੁੱਧ ਵਧੀਆ ਨਹੀਂ ਮਿਲਦਾ। ਪਿੰਡ ਜਾਣਾ ਨਹੀਂ, ਪਿੰਡ ਰਹਿਣਾ ਨਹੀਂ, ਪਿਛੋਕੜ ਪਿੰਡ ਤੋਂ ਹੈ। ਅਸੀਂ 1947 ਤੋਂ ਬਾਅਦ ਜਿਹੜਾ ਘਰ 'ਚ ਆ ਕੇ ਮੇਰੇ ਦਾਦਾ ਰੁਕਿਆ ਸੀ, ਅਸੀਂ ਉਹ ਘਰ ਛੱਡ ਕੇ ਆਏ ਹਾਂ।
ਅੱਛਾ। ਹੂੰ ਜਿੱਥੇ ਤੁਹਾਡੇ ਦਾਦਾ ਜੀ ਦਾ।
47 ਤੋਂ ਬਾਅਦ ਮੁਲਤਾਨ ਤੋਂ ਅਸੀਂ ਆਏ, ਉੱਥੇ ਆ ਕੇ ਰੁਕੇ, ਉੱਥੇ ਘਰ ਬਣਾਇਆ, ਮਤਲਬ ਵਧੀਆ ਸੋਹਣਾ ਘਰ ਛੱਡ ਕੇ ਆਏ ਹਾਂ।
ਹੂੰ
ਕੋਠੀ ਛੱਡ ਕੇ ਜਿਹਨੂੰ ਕਹਿੰਦੇ ਨੇ ਉਹ ਛੱਡ ਕੇ ਆਏ ਹਾਂ ਬਾਈ। 2300 ਗਜ ਸਕੁਅਰ ਫੀਟ 'ਚ ਬਣੀ ਹੋਈ ਸੀ ਤੇ ਮੂਹਰੇ ਵੀ ਥਾਂ ਪਿਆ।
ਕਿੰਨਾ ਕੁ ਮਨ ਭਰਿਆ ਇਸ ਸਮੇਂ, ਕਿਉਂਕਿ ਹੁਣ ਵੀ ਅੱਖਾਂ ਦੇ ਵਿੱਚ ਪਾਣੀ ਆ ਗਿਆ ਯਾਰ।
ਹਾਂ ਵੀ ਯਾਰ ਜਾਨ ਨਿਕਲਦੀ ਆ, ਸੱਚੀਓ ਜਾਨ ਨਿਕਲਦੀ ਆ ਪਿੰਡ ਛੱਡਣ ਲੱਗਿਆ। ਮੈਂ ਤਾਂ ਉਹਨਾਂ ਦੀ ਹਿੰਮਤ ਮੰਨਦਾ ਜਿਹੜੇ ਬਾਹਰ ਜਾਂਦੇ ਆ ਸੱਤ ਸਮੁੰਦਰੋਂ ਪਾਰ। ਮੇਰੀ 15 ਕਿਲੋਮੀਟਰ 'ਚ ਜਾਨ ਨਿਕਲ ਗਈ।
ਅੱਖਾਂ 'ਚ ਪਾਣੀ ਆ ਹੁਣ ਵੀ।
ਆਉਂਦਾ ਯਾਰ, ਕਿਉਂ ਨਾ ਆਵੇ, ਪਿੰਡ ਆ ਆਪਦਾ ਯਾਰ। ਹੁਣ ਜਾਂਦਾ ਨਾ ਪਿੰਡ, ਇੱਕ ਫਰਕ ਹੋਰ ਦੇਖਦਾ। ਮੈਂ ਇੱਕ ਵੀਡੀਓ ਵੀ ਪਾਈ ਸੀਗੀ, ਰੋਟੀ ਪਾਣੀ ਪਿੰਡ ਵਾਲੇ ਮੈਨੂੰ ਹੁਣ ਵੀ ਪੁੱਛਦੇ ਆ, ਰੋਟੀ ਪਾਣੀ ਮੈਨੂੰ ਪਹਿਲਾਂ ਵੀ ਪੁੱਛਦੇ ਸੀ, ਹੁਣ ਮੇਰੀ ਮਹਿਮਾਨ ਨਵਾਜ਼ੀ ਹੁੰਦੀ ਹੈ।
ਉਹ
ਉਹ ਚੀਜ਼ ਪਹਿਲਾਂ ਪਿੰਡ ਦਾ ਸੀ, ਉੱਥੇ ਦਾ ਉਹ ਚੀਜ਼ ਮੈਨੂੰ ਚੁੱਭਦੀ ਹੈ।
ਪਹਿਲਾਂ ਪਿੰਡ ਦਾ
ਔਰ ਉਹ ਇੱਜ਼ਤ ਕਰਦੇ ਨੇ, ਅਜੀ ਗੱਲ ਨਹੀਂ ਹੈ, ਮਾਣ 'ਚ ਪੁੱਛਦੇ ਨੇ, ਪਰ ਮੈਨੂੰ ਫੀਲ ਹੁੰਦਾ ਕਿ ਮੈਂ ਅੱਜ ਆਪਦੇ ਹੀ ਪਿੰਡ 'ਚ ਮਹਿਮਾਨ ਬਣ ਕੇ ਆਈ ਜਾਂਦਾ ਯਾਰ। ਜਿੱਥੋਂ ਲੰਘਦਾ ਉਹ ਲੰਘ ਗਿਆ, ਲੱਗ ਗਿਆ ਜੀ ਸ਼ਹਿਰ, ਕੀ ਕਰੀਏ, ਲਾਉਣਾ ਪੈਂਦਾ, ਕਰੀਏ ਕੀ ਬੰਦਾ।
ਮਜਬੂਰੀ ਆ। ਅੱਛਾ ਬਾਈ, ਫਿਰ ਇਸ ਦਾ ਮਤਲਬ ਤਾਂ ਇਹ ਹੈ ਕਿ ਅਸੀਂ ਲੋਕ ਬੇਸ਼ੱਕ ਪੜ੍ਹ ਲਿਖ ਗਏ ਹਾਂ ਹਨਾ, ਅਸੀਂ ਟੈਕਨੋਲੋਜੀ ਪੱਖੋਂ ਐਡਵਾਂਸ ਹੋ ਗਏ ਹਾਂ, ਪਰ ਉਹਨਾਂ ਨੇ ਸਾਡਾ ਇਹ ਭਾਈਚਾਰਾ ਜਿਹੜਾ ਸਾਡੇ ਪਿੰਡਾਂ ਨੂੰ ਖਾਈ ਜਾ ਰਹੀ ਆ ਸਾਡੀ ਪੜ੍ਹਾਈ ਵੀ ਹਨਾ।
ਬਿਲਕੁਲ ਖਾਈ ਜਾ ਰਹੀ ਹੈ। ਉਹ ਪੜ੍ਹੇ ਲਿਖੇ ਬੀਟੈਕ ਐਮਟੈਕ ਕਰਕੇ ਬੈਠੇ ਆ ਪਿੰਡ ਦੇ ਵਿੱਚ ਬੰਦੇ, ਤੇ ਉਹਨਾਂ ਦੇ ਵਿਆਹ ਨਹੀਂ ਹੋਈ ਜਾਂਦੇ।
ਕਾਰਨ
ਪਿੰਡ ਵੀ ਮੈਂ ਖੁਦ ਐਗਜ਼ਾਮਪਲ ਦੇ ਸਕਦਾ।
ਵੀ ਪਿੰਡ 'ਚ ਰਹਿੰਦਾ।
ਮੈਂ 30 ਕਿੱਲੇ ਵਾਹਣ, 35 ਕਿੱਲੇ ਵਾਹਣ ਆਉਂਦੇ ਆ ਮੁੰਡੇ ਤੇ ਕੁੜੀ ਨੂੰ, ਉਹ ਕਹਿੰਦੇ ਪਿੰਡ 'ਚ ਨਹੀਂ ਭੇਜਣੀ, ਸ਼ਹਿਰ ਆ ਜਾਓ, ਭਾਵੇਂ ਕਿਰਾਏ ਤੇ ਆ ਕੇ ਰਹਿ ਜਾਓ,
ਹੂੰ ਹੂੰ ਹੂੰ।
ਸ਼ਹਿਰ ਆ ਜਾਓ।
ਅੱਛਾ ਬਾਈ, ਤੁਸੀਂ ਹਰਿਆਣੇ ਤੋਂ ਆ ਹਨਾ, ਹਰਿਆਣੇ ਦੇ ਵਿੱਚ ਸਾਰੇ ਹਰਿਆਣੇ ਦੇ ਵਿੱਚ ਇਸੇ ਤਰ੍ਹਾਂ ਦਾ ਕਲਚਰ ਆ ਜਾਂ ਕੁਝ ਕਮਿਊਨਿਟੀਜ਼?
ਨਹੀਂ, ਕੁਝ ਕਮਿਊਨਿਟੀ ਦੇ ਵਿੱਚ ਇਦਾਂ ਦਾ ਕਲਚਰ ਹੈ, ਕੁਝ ਕਮਿਊਨਿਟੀ ਦੇ ਇਦਾਂ ਦੀ ਨੇ, ਉਹ ਕਹਿੰਦੇ ਅਸੀਂ ਤੋਰਨੀ ਪਿੰਡ ਹੈ, ਸ਼ਹਿਰ ਅਸੀਂ ਭੇਜਣੀ ਨਹੀਂ, ਇਦਾਂ ਦੀ ਵੀ ਹੈ। ਮੈਂ ਕੁਝ ਕਮਿਊਨਿਟੀ ਨੂੰ ਕਹਿ ਰਿਹਾ, ਮੈਂ ਪਾਰਟਿਕੂਲਰ ਟਾਰਗੇਟ ਨਾ ਲੈ ਕੇ ਨਹੀਂ ਕਰ ਰਿਹਾ, ਲੇਕਿਨ ਹੁੰਦਾ ਹੈ ਇਹ ਚੀਜ਼।
ਹੂੰ
ਇਹ ਚੀਜ਼ ਪਿਛਲੇ 10 ਸਾਲਾਂ ਤੋਂ ਟ੍ਰੈਂਡ ਦੇ ਵਿੱਚ ਆਈ ਹੈ, ਜਿਹਦੇ ਕਾਰਨ ਸਾਡੇ ਲਾਗੇ ਤਾਗੇ ਦੇ 5-7 ਪਿੰਡ ਖਾਲੀ ਹੋ ਗਏ।
ਹੂੰ
ਉਹ ਕਮਿਊਨਿਟੀ ਉਸ ਪਿੰਡ ਦੇ ਵਿੱਚੋਂ ਚਲੀ ਗਈ, ਜ਼ਮੀਨਾਂ ਰਹਿ ਗਈਆਂ ਉੱਥੇ, ਵਾਹਨ ਠੇਕੇ ਦਿੱਤੇ ਹੋਏ ਆ।
ਹੂੰ ਹੂੰ ਹੂੰ
ਯਾਰ ਕਿ ਥੋੜਾ ਐਗਜ਼ਾਮਪਲ ਹੋਰ ਦਿੰਦਾ ਮੈਂ।
ਹੂੰ
ਮੁੰਡੇ ਦਾ ਡੈਡੀ ਮੋਟਰਾਂ ਬੰਨ੍ਹਦਾ ਸੀਗਾ, ਕੰਮ ਟੋਪ ਦਾ, ਸ਼ਹਿਰ 'ਚ ਦੁਕਾਨ।
ਹੂੰ ਹੂੰ
ਮੁੰਡਾ 32 ਸਾਲ ਦਾ ਹੋ ਗਿਆ, ਵਿਆਹ ਨਹੀਂ ਹੋਇਆ, ਪਿੰਡ ਛੱਡਤਾ, 2.5 ਮਹੀਨੇ ਨਹੀਂ ਫੜੇ ਉਹਨੇ।
ਹੂੰ ਵਿਆਹ ਹੋ ਗਿਆ।
ਜੋ ਕੰਮ 32 ਸਾਲਾਂ 'ਚ ਨਹੀਂ ਹੋਇਆ, 2.5 ਮਹੀਨਿਆਂ 'ਚ ਹੋ ਗਿਆ।
ਅੱਛਾ, ਫਿਰ ਇਹਦਾ ਮਤਲਬ ਤਾਂ ਜਿਵੇਂ ਤੁਸੀਂ ਨਾ ਦੱਸਿਆ 32 ਸਾਲ ਚ ਨਹੀਂ ਹੋਇਆ, 2.5 ਮਹੀਨੇ ਚ ਹੋ ਗਿਆ, ਇਸ ਦਾ ਮਤਲਬ ਤਾਂ ਫਿਰ ਜੇ ਕੋਈ ਪਿੰਡਾਂ ਦੇ ਵਿੱਚ ਕੁਝ ਕਮਿਊਨਿਟੀ ਦੇ ਨੌਜਵਾਨ ਜਿਹੜੇ ਨੇ ਵਿਆਹ ਦੀ ਉਮਰ ਆ ਉਹਨਾਂ ਦੀ 26 27 28 ਸਾਲ ਦੇ ਹੋ ਗਏ ਨੇ, ਇਸ ਦਾ ਮਤਲਬ ਫਿਰ ਵਿਚੋਲਾ ਵੀ ਨਹੀਂ ਕੋਈ ਘਰ ਦੇ ਵਿੱਚ ਆਉਂਦਾ ਹੋਣਾ।
ਹੂੰ ਹੂੰ
ਨਹੀਂ, ਪੁਰਾਣੇ ਬਜ਼ੁਰਗ ਦੱਸਦੇ ਸੀ ਕਿ ਨੌਜਵਾਨ
ਵਿਚੋਲੇ ਆਉਣੇ ਬੰਦ ਹੋ ਗਏ। ਮੈਂ ਅੱਜ ਕੱਲ ਵੀ ਗੱਲ ਹੋ ਰਹੀ ਸੀ ਇਹ।
ਵੀ 18 ਸਾਲ ਦਾ ਨੌਜਵਾਨ ਹੋਇਆ, ਵਿਚੋਲੇ ਘਰ ਦਾ ਮੈਂ ਕਹਿੰਦਾ ਵਿਹੜਾ ਨੀਵਾਂ ਕਰ ਦਿੰਦੇ ਸੀ।
ਹੂੰ ਹੂੰ ਵੀਰੇ, ਪਹਿਲਾਂ ਵਿਚੋਲੇ ਪਿੰਡ ਦੇ ਬੰਦੇ ਹੁੰਦੇ ਹੈਨਾ, ਕੋਈ ਕਮਿਊਨਿਟੀ ਹੁੰਦੀ ਸੀ ਉਹ ਕਰਾਉਂਦੀ ਰਹਿੰਦੀ।
ਹੂੰ
ਹੁਣ ਤਾਂ ਦਫ਼ਤਰ ਖੁੱਲੇ ਹੋਏ ਆ, ਅਗਲਾ ਕਹਿੰਦਾ ਵੀ ਸ਼ਹਿਰ ਰਹਿੰਦੇ ਹੋ, ਘਰ ਦੀ ਫੋਟੋ ਭੇਜੋ, ਜ਼ਮੀਨ ਦੀਆਂ ਫਰਦਾਂ ਭੇਜੋ, ਕਿੰਨਾ ਲੋਨ ਹੈਗਾ ਉਹ ਦਿਖਾਓ। ਚੰਗੀ ਗੱਲ ਹੈ, ਚੰਗੀ ਗੱਲ ਹੈ, ਇੰਨਾ ਕੁ ਸ਼ੀਸ਼ਾ ਚੰਗਾ ਹੈ, ਪਰ ਜਮਾ ਘਰ ਦੀਆਂ ਫੋਟੋਆਂ ਨਾ ਮੰਗੋ ਨਾ ਅਗਲਿਆਂ ਤੋਂ।
ਹੂੰ
ਪੈਲੀ ਪੁੱਛੀ ਹੈ, ਚਲੋ ਠੀਕ ਹੈ, ਜ਼ਰੂਰ ਚੰਗੀ ਗੱਲ ਹੈ ਕਿ ਨਹੀਂ ਹੈ। ਕਈ ਵਾਰ ਇਦਾਂ ਦਾ ਵੀ ਹੁੰਦਾ, ਕਹਿ ਕਿੰਨੀ ਦਿੰਦੇ, ਹੁੰਦੀ ਕਿੰਨੀ ਹੈ, ਉਹ ਵੀ ਸੱਚੇ ਹੈ, ਉਹ ਜ਼ਰੂਰੀ ਹੈ, ਸੱਚੇ ਹੈ, ਲੇਕਿਨ ਘਰ ਦੇ ਕਮਰੇ ਦੀਆਂ ਫੋਟੋਆਂ ਮੰਗਾਉਣੀਆਂ ਕਿੱਡੀ ਕੀ ਜਾਇਜ਼ ਗੱਲ ਹੈ ਯਾਰ।
ਚਲੋ ਵੈਰੀਫਿਕੇਸ਼ਨ ਤਾਂ।
ਕਿੱਡੀ ਗੱਲ ਹੈ ਵਿਆਹ, ਸ਼ਹਿਰ 'ਚ ਆ ਕੇ ਵਿਆਹ ਹੋ ਜਾਣਾ। ਮੇਰਾ ਦੋਸਤ 25 ਕਿੱਲੇ ਵਾਹਣ ਉਹਦੇ ਕੋਲ, ਸੋਹਣਾ ਸੁਨੱਖਾ, ਚੰਗਾ ਬਿਜ਼ਨਸ, ਪਿੰਡ ਰਹਿੰਦਾ ਸੀ,
ਹੂੰ ਹੂੰ ਹੂੰ
ਨਹੀਂ ਹੋਇਆ।
25 ਕਿੱਲੇ ਵਾਲੇ ਨੂੰ ਹਰਿਆਣੇ ਦੇ ਵਿੱਚ,
25 ਕਿੱਲੇ ਪੈਲੀ ਹਰਿਆਣੇ ਦੇ ਵਿੱਚ, 40 ਲੱਖ ਨੂੰ 45 ਲੱਖ ਨੂੰ ਕਿੱਲਾ ਹੈ ਆਮ ਖੇਤੀ ਕਰਨ ਨੂੰ ਉੱਥੇ ਸਾਡੇ ਏਰੀਆ ਦੇ ਵਿੱਚ। ਸ਼ਹਿਰ ਆਇਆ, ਜਿਹੜੇ ਬੰਦੇ ਨਾਲ ਬਹਿ ਕੇ ਗੱਲ ਕਰਦੇ ਸੀ ਨਾ, ਯਾਰ ਮੁੰਡੇ ਦਾ ਵਿਆਹ ਕਰਨਾ, ਮੁੰਡੇ ਦਾ ਵਿਆਹ ਨਹੀਂ ਹੋਈ ਜਾਂਦਾ, ਕੁੜੀ ਵੀ ਉਹਨਾਂ ਨੇ ਦੇਤੀ ਇੱਕ ਹਿਸਾਬ ਦੀ ਆਪਦੇ ਰਿਸ਼ਤੇਦਾਰੀ 'ਚ। ਪਹਿਲਾਂ ਰੋਜ਼ ਮਿਲਦੇ ਸੀ, ਕਦੇ ਜ਼ਿਕਰ ਨਹੀਂ ਕੀਤਾ,
ਬਸ ਇੱਕ ਸ਼ਹਿਰ ਆ ਗਿਆ।
ਇੱਕ ਸ਼ਹਿਰ ਆ ਗਏ। ਔਰ ਬਿਲਕੁਲ ਸੱਚੀਆਂ ਗੱਲਾਂ ਨੇ, ਇਸ ਗੱਲ ਦੇ ਵਿੱਚ ਕੋਈ ਵੀ ਝੂਠ ਨਹੀਂ ਹੈਗਾ। ਮੈਂ ਤੁਹਾਨੂੰ ਲਿਜਾ ਕੇ ਤੇ ਦਿਖਾ ਸਕਦਾ ਵੀ ਆਹ ਘਰ ਸੀ, ਇੱਥੇ ਰਹਿੰਦੇ ਸੀ, ਆਹ ਛੱਡ ਕੇ ਇਸ ਘਰ 'ਚ ਗਏ ਨੇ।
ਅੱਛਾ ਅੱਛਾ ਬਾਈ, ਜਿਵੇਂ ਹੁਣ ਤੁਸੀਂ ਹਨਾ ਮੁੰਡਿਆਂ ਦਾ ਦੱਸਦੇ ਹੋ ਕਿ ਮੁੰਡਿਆਂ ਨੂੰ ਵਾਪਸ ਜਿਹੜਾ ਸ਼ਹਿਰਾਂ ਦੇ ਵਿੱਚ ਆਉਣਾ ਪੈਂਦਾ, ਮਜਬੂਰੀ ਆ ਵਿਚਾਰਿਆਂ ਨੂੰ ਹਨਾ।
ਹੂੰ
ਫਿਰ ਕੁੜੀਆਂ ਦੀਆਂ ਵੀ ਡਿਮਾਂਡਸ ਜਿਹੜੀਆਂ ਨੇ ਅਲੱਗ ਹੁੰਦੀਆਂ ਹੋਣੀਆਂ। ਇੱਕ ਤਾਂ ਸ਼ਹਿਰ ਦੇ ਵਿੱਚ ਆ ਗਿਆ, ਉਹ ਵੱਖਰੀ ਗੱਲ ਆ।
ਹੂੰ
ਜਿਵੇਂ ਕੁੜੀਆਂ ਦੀਆਂ ਵੀ ਹੋਰ ਡਿਮਾਂਡਸ ਵੀ ਹੁੰਦੀਆਂ ਹੋਣੀਆਂ ਅਲੱਗ ਕੁਛ ਪੰਜਾਬ ਨਾਲੋਂ। ਤੁਸੀਂ ਪੰਜਾਬ 'ਚ ਵੀ ਵਿਚਰਦੇ ਹੋ, ਇੱਥੇ ਵੀ ਹਨਾ ਦੇਖਿਆ ਦੋਸਤੋ।
ਅਲੱਗ ਤਾਂ ਦੇਖੋ ਖਾਣੇ ਪੀਣੇ ਤੇ ਜਾ ਕੇ ਜ਼ਿਆਦਾ ਡਿੱਗਦਾ ਕੰਮ, ਵੀ ਸ਼ਹਿਰ 'ਚ ਅਸੀਂ ਜਿੱਥੇ ਜੀ ਕਰੀ ਜਾ ਸਕਦੇ ਹਾਂ, ਠੀਕ ਹੈ, ਸਹੂਲਤਾਂ ਹੈਗੀਆਂ ਸ਼ਹਿਰ ਦੇ ਵਿੱਚ।
ਹੂੰ
ਆਪਣੀ ਆਵਾਜ਼ ਪਹਿਲਾਂ ਵੀ ਗੱਲ ਹੋ ਰਹੀ ਸੀ, ਸ਼ਹਿਰ ਦੇ ਵਿੱਚ ਲੱਖ ਸਹੂਲਤਾਂ ਨੇ, ਪਰ ਦਿਲ 'ਚ ਜਦੋਂ ਸਾਡਾ ਪਿੰਡ ਬੈਠਾ ਹੈ, ਉਹਨੂੰ ਕਿੱਥੇ ਲਿਆਈਏ ਆਪਾਂ?
ਹੂੰ
ਤੁਸੀਂ ਫਰਕ ਦੀ ਗੱਲ ਕਰਦੇ ਹੋ, ਮੈਂ ਤੁਹਾਡਾ
ਬੰਦਸ਼ਾਂ ਹੁੰਦੀਆਂ ਨੇ ਮਤਲਬ ਕੁੜੀਆਂ ਦੇ ਉੱਪਰ। ਮੈਂ ਤੁਹਾਨੂੰ ਇਹ ਦੋਨਾਂ 'ਚ।
ਪਿੰਡ 'ਚ ਸ਼ਹਿਰ 'ਚ, ਪਿੰਡ 'ਚ ਜਿਹੜੀਆਂ ਬੰਦਿਸ਼ਾਂ ਹੁੰਦੀਆਂ ਨੇ ਨਾ, ਉਹ ਜੈਨੂਅਨ ਵੀ ਹੁੰਦੀਆਂ ਕਿਤੇ ਨਾ ਕਿਤੇ।
ਹੂੰ
ਮੈਂ ਸ਼ਹਿਰ 'ਚ ਆ ਕੇ ਇਕੱਲੇ ਕੁੜੀਆਂ ਨਹੀਂ, ਮੁੰਡੇ ਵੀ ਖਰਾਬ ਹੁੰਦੇ ਦੇਖੇ।
ਹੂੰ ਹੂੰ
ਬੰਦਿਸ਼ਾਂ ਚੰਗੀਆਂ ਨੇ ਕੁਛ ਹੱਦ ਤੱਕ ਹੁਣ ਤਾਂ, ਬਾਕੀ ਜ਼ਿਆਦਾ ਬੰਦਿਸ਼ਾਂ ਵੀ ਚੰਗੀਆਂ ਨਹੀਂ ਹੈਗੀਆਂ, ਜਿੰਨਾ ਇਹ ਮੇਰਾ ਪਰਸਨਲ ਵਿਊ ਆ।
ਹੂੰ
ਬੰਦਿਸ਼ਾਂ ਹੋਣੀਆਂ ਚਾਹੀਦੀਆਂ ਪਰ ਹਿਸਾਬ ਸਿਰ ਦੀਆਂ।
ਹੂੰ
ਉਹਨੂੰ ਦੱਸੋ, ਉਹਦੀ ਲਿਮਿਟਸ ਦੱਸ ਦਿਓ ਕਿ ਆਪਣੇ ਘਰ ਦੀਆਂ ਲਿਮਿਟਸ ਆਹ ਨੇ, ਬੇਸ਼ੱਕ ਕਲਚਰ ਆ ਚੱਲੀ ਜਾਂਦਾ, ਆਪਣੇ ਘਰ ਦੀਆਂ ਲਿਮਿਟਸ ਆ ਨੇ, ਉਹ ਬੰਦਿਸ਼ਾਂ ਚੱਲ ਜਾਂਦੀਆਂ ਨੇ।
ਹੂੰ ਅੱਛਾ, ਜਿਵੇਂ ਮੈਂ ਨਾ ਇੱਕ ਪਿੱਛੇ ਜੇ ਹਰਿਆਣੇ ਦਾ ਇੱਕ ਕਬੱਡੀ ਦਾ ਬਹੁਤ ਵੱਡਾ ਨਾਮ ਆ ਬਾਈ ਸ਼ੀਲੂ ਹਨਾ, ਬੜਾ ਦੁਨੀਆ ਦੇ ਵਿੱਚ ਨਾਮ ਕਮਾਇਆ ਉਸ ਹਨਾ ਨੌਜਵਾਨ ਦੀ ਖੇਡ ਨੇ।
ਹੂੰ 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 ਹੂੰ
ਉਹਨਾਂ ਦੀ ਮੈਂ ਕਿਸੇ ਵੀਰ ਦੇ ਨਾਲ ਇੰਟਰਵਿਊ ਦੇਖ ਰਿਹਾ ਸੀ ਤਾਂ ਉਹਨੇ ਬੜੀ ਹੈਰਾਨਗੀ ਦੀ ਗੱਲ ਕੀਤੀ, ਕਹਿੰਦਾ ਯਾਰ ਵੀ ਹਰਿਆਣੇ ਦੇ ਵਿੱਚ ਜਿਹੜਾ ਸਾਡਾ ਵਿਆਹ ਹੁੰਦਾ ਨਾ, ਤਾਂ ਉਹ ਅਰੇਂਜ ਮੈਰਿਜ ਕੀਤੀ ਜਾਂਦੀ ਆ।
ਹੂੰ
ਕਹਿੰਦਾ ਲਵ ਮੈਰਿਜ ਦੇ ਵਿੱਚ ਜਿਹੜਾ ਉਹ ਸਾਡੇ ਬਲੀਵ ਨਹੀਂ ਕੀਤਾ ਜਾਂਦਾ, ਉਹਨੂੰ ਐਕਸੈਪਟ ਨਹੀਂ ਕੀਤਾ ਜਾਂਦਾ।
ਬਿਲਕੁਲ ਪਿੰਡਾਂ ਦੇ ਵਿੱਚ ਹੁੰਦਾ
ਹੁੰਦਾ ਇਹ ਵਾਕਈ ਹਰਿਆਣੇ ਦੇ ਵਿੱਚ ਇਹ ਚੀਜ਼?
ਇਹ ਠੱਪਾ ਨਹੀਂ ਲੱਗਿਆ ਹੋਇਆ, ਕਿਸੇ ਕਿਸੇ ਚੀਜ਼ ਦੀ ਮੋਹਰ ਨਹੀਂ ਹੈਗੀ ਕਿ ਆਹ ਕੰਮ ਹੁੰਦਾ ਹੀ ਹੁੰਦਾ।
ਹੂੰ ਹੂੰ ਕਿਉਂਕਿ ਪੰਜਾਬ ਦੇ ਵਿੱਚ ਤਾਂ ਇਹ ਚੀਜ਼ ਨਾਰਮਲ।
ਜੇ ਪੰਜਾਬ ਦੇ ਵਿੱਚ 10% ਹੁੰਦੀ ਹੈ ਨਾ, ਹਰਿਆਣੇ 'ਚ 2% ਹੁੰਦੀ ਹੋਊਗੀ। ਮੈਂ ਇਹ ਕਹਿਣਾ ਚਾਹੁੰਦਾ ਹੁੰਦੀ ਹੈ, ਪਰ ਕਿਸੇ ਚੀਜ਼ ਦਾ ਪੱਕਾ ਠੱਪਾ ਨਹੀਂ ਕਿ ਆਹ ਕੰਮ ਨਹੀਂ ਹੋਊਗਾ।
ਹੂੰ
ਹੁੰਦੀਆਂ ਨੇ ਪਰ ਘੱਟ ਹੁੰਦੀਆਂ ਨੇ। ਸ਼ਹਿਰ ਦੇ ਵਿੱਚ ਜੇ ਕੋਈ ਫੈਮਿਲੀ ਰਹਿ ਰਹੀ ਉੱਥੇ ਹੋ ਜਾਂਦੀ ਹੈ, ਜੇ ਕੋਈ ਪਿੰਡ 'ਚ ਰਹਿੰਦੀ ਬਹੁਤ ਰੇਅਰ ਚਾਂਸ ਹੁੰਦੇ ਆ।
ਹੂੰ
ਹੁੰਦੀਆਂ ਵੀ ਦੇਖੀਆਂ ਨੇ ਮੈਂ, ਨਾ ਹੁੰਦੀਆਂ ਵੀ ਦੇਖੀਆਂ ਨੇ, ਪਰ ਜ਼ਿਆਦਾ 98% ਨਹੀਂ ਹੁੰਦੀਆਂ।
ਹੂੰ ਐਕਸੈਪਟ ਨਹੀਂ ਕਰਦੇ ਜੇਕਰ ਕੋਈ ਕਰਾ ਲੈਂਦਾ।
ਨਹੀਂ ਕਰਦੇ, ਨਹੀਂ ਕਰਦੇ।
ਤਾਂ ਹੀ ਮੈਨੂੰ ਲੱਗਦਾ ਜਿਹੜਾ ਉਹ ਖਾਪ ਪੰਚਾਇਤਾਂ ਅਸੀਂ ਕਾਫੀ ਸੁਣਦੇ ਆ ਹਨਾ, ਚਲੋ ਅਸੀਂ ਦੇਖਿਆ ਤਾਂ ਕਦੇ ਉਹ ਮਾਹੌਲ ਨਹੀਂ।
ਹੂੰ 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 ਹੂੰ
ਹਰਿਆਣਾ ਦੇ ਵਿੱਚ ਖਾਪ ਪੰਚਾਇਤਾਂ ਦਾ ਕਾਫੀ ਜਿਹੜਾ ਦਬਦਬਾ ਹੈਗਾ। ਕਿੰਨੇ ਪਿੰਡਾਂ ਦੀ ਹੁੰਦੀ ਆ ਬਾਈ ਇੱਕੋ ਪੰਚਾਇਤ, ਕਿੰਨਾ ਹੁੰਦਾ?
ਉਹਦੇ ਬਾਰੇ ਮੈਨੂੰ ਇੰਨਾ ਪ੍ਰੋਪਰ ਪਤਾ ਨਹੀਂ ਸੰਸਾਰ, ਪਰ ਉਹ ਵੀ ਹੁਣ ਹੁੰਦੀਆਂ ਸੀ, ਹੁੰਦੀਆਂ ਹੈ ਨਹੀਂ, ਉਹ ਚੀਜ਼ ਰਹੀਆਂ ਨਹੀਂ ਗੀਆਂ।
ਹੂੰ ਹੂੰ
ਯਾਰ ਜਦੋਂ ਰੋਲੇ ਥਾਣੇ 'ਚ ਜਾਣ ਲੱਗ ਗਏ, ਪਹਿਲਾਂ ਰੋਲੇ ਥਾਣੇ 'ਚ ਥੋੜ੍ਹੀ ਜਾਂਦੇ ਸੀ ਪਿੰਡਾਂ ਦੇ।
ਹੂੰ
ਸਾਡੇ ਪਿੰਡ ਕਤਲ ਦਾ ਫੈਸਲਾ ਵੀ ਪਿੰਡ 'ਚ ਹੋਇਆ ਹੋਇਆ ਪ੍ਰੋਪਰ।
ਤੁਹਾਡੇ ਪਿੰਡ?
ਹਾਂਜੀ, ਬਾਅਦ 'ਚ ਉਹ ਕੇਸ ਹਾਈਲਾਈਟ ਹੋ ਕੇ ਚਲਾ ਗਿਆ ਸੀਗਾ, ਪਰ ਇੱਕ ਨਾ ਪਿੰਡ 'ਚ ਨਿਬੇੜਨ ਦੀ ਉਹਨੂੰ ਕੋਸ਼ਿਸ਼ ਕੀਤੀ ਗਈ ਸੀ। ਪਿੰਡ ਦੇ ਵਿੱਚ ਐਡੀ ਸਹਿਮਤੀ ਵੀ ਹੁੰਦੀ ਸੀਗੀ। ਪਿੰਡਾਂ ਦੇ ਵਿੱਚ ਸਕ੍ਰਿਪਟਾਂ ਰਚੀਆਂ ਜਾਣ ਲੱਗ ਗਈਆਂ, ਕਿਹਨੂੰ ਕਿਵੇਂ ਫਸਾਉਣਾ।
ਹੂੰ
ਪਹਿਲਾਂ ਲੋਕ ਹੀ ਇੰਨੇ ਭੋਲੇ ਹੁੰਦੇ ਸੀਗੇ, ਜਦੋਂ ਨਾ
ਹੂੰ ਪਿੰਡਾਂ ਦੀ ਪੋਲਿਟਿਕਸ ਹੁਣ ਤਾਂ ਇਹ ਰਹਿ ਗਈ ਆ ਕਿ ਕਿਹਨੂੰ ਕਿਵੇਂ ਫਸਾਉਣਾ।
ਕਿਹਨੂੰ ਕਿਵੇਂ ਫਸਾਉਣਾ। ਮੈਂ ਦੇਖਿਆ ਕਿ ਸਾਡੇ ਪਿੰਡ ਦੇ ਵਿੱਚ ਵੀ ਜੈਲਸੀ ਬਹੁਤ ਆ ਗਈ।
ਹੂੰ
ਐਕਚੁਅਲ ਦੇ ਵਿੱਚ ਗੱਲ ਇਹ ਹੈ ਨਾ, ਪਿੰਡਾਂ ਦੇ ਵਿੱਚ ਜੈਲਸੀ ਬਹੁਤ ਆ ਗਈ। ਹੁਣ ਸੋਸ਼ਲ ਮੀਡੀਆ ਜਿੱਦਣ ਦਾ ਆਇਆ ਨਾ, ਉਦੋਂ ਦੀ ਜੈਲਸੀ ਵੀ ਵੱਧ ਗਈ। ਹੁਣ ਮੰਨ ਲਓ ਸੰਸਾਰ, ਮੈਂ ਜਾਣਦਾ ਯਾਰ ਸੰਸਾਰ ਇੰਨੇ ਸਾਲ ਤੋਂ ਆਹ ਕੰਮ ਕਰਦਾ ਯਾਰ, ਇਹ ਇੰਨੀ ਕੁ ਗੱਡੀ ਲੈ ਸਕਦਾ। ਹੁਣ ਸੰਸਾਰ ਓਡੀ ਮਰਸੀਡੀਜ਼ ਨਾਲ ਗੋਆ ਦੇ ਵਿੱਚ ਜਾਂ ਉੱਥੇ ਕਿਤੇ ਬੀਚ ਤੇ ਜਾ ਕੇ ਸ਼ਰਟ ਲਾ ਕੇ ਖੜਾ ਹੈ, ਤੇ ਮੈਂ ਪਿੰਡ ਦਾ 1.5 2 ਕਿੱਲਿਆਂ ਦਾ ਮਾਲਕ, ਮੈਂ ਖੇਤ ਨਰਮਾ ਗੁੱਡੀ ਜਾਂਦਾ, ਝੋਨੇ ਚੋਂ ਕੱਖ ਕੱਢੀ ਜਾਂਦਾ, ਸੰਸਾਰ ਮੇਥੋਂ ਵੀ ਨੀਵਾਂ ਹੈ ਫਾਈਨੈਂਸ਼ਲੀ।
ਹੂੰ
ਮੈਂ ਉਹਨੂੰ ਦੇਖ ਕੇ ਸੋਚੂ, ਅਰੇ ਕਿੱਦਾਂ ਕੁ ਬਣ ਗਿਆ ਯਾਰ ਇਹ ਬੰਦਾ।
ਇਹ ਨਾ ਗੱਲ, ਮੇਰਾ ਇੱਕ ਦੋਸਤ ਆ, ਮੈਂ ਚਲੋ ਨਾਮ ਤਾਂ ਨਹੀਂ ਲਊਂਗਾ, ਮੇਰਾ ਦੋਸਤ ਆ, ਚੰਗਾ ਵਧੀਆ ਪੈਸਾ ਕਮਾ ਰਿਹਾ, ਵਧੀਆ ਨਾਮ ਆ ਹਨਾ।
ਹਾਂ ਹੂੰ ਹੂੰ ਹੂੰ
ਉਹਦੇ ਪਿੰਡ ਦੇ ਵਿੱਚ ਉਹਨੂੰ ਕਹੀ ਜਾਂਦੇ ਨੇ, ਕਹਿੰਦੇ ਵੀ ਇਹ ਤਾਂ ਚੰਡੀਗੜ੍ਹ ਜਾ ਕੇ ਕਹਿੰਦੇ ਚਿੱਟਾ ਵੇਚ ਰਿਹਾ।
ਤਰੱਕੀ ਕਰ ਲਈ ਉਹਨੇ ਨਾ।
ਉਹਨੇ ਤਰੱਕੀ ਕਰ ਲਈ, ਹਾਲਾਂਕਿ ਮਿਹਨਤ ਦੇ ਨਾਲ ਆਇਆ, ਆਪਣੀ ਹਿੰਮਤ ਦੇ ਨਾਲ ਉਹ ਇਸ ਲੈਵਲ ਤੱਕ ਆਇਆ।
ਹਾਂ,
ਉਹਨੂੰ ਉਹਦੇ ਪਿੰਡ ਦੇ ਗਏ ਕਹਿੰਦੇ ਇਹ ਤਾਂ ਚਿੱਟਾ ਵੇਚਦਾ ਜੀ ਕਹਿੰਦੇ।
ਸਭ ਤੋਂ ਯਾਰ ਸਭ ਤੋਂ ਔਖਾ ਹੈ ਕਿਸੇ ਦੀ ਦੌਲਤ ਤੇ ਸ਼ੋਹਰਤ ਨੂੰ ਸਹਿਣ ਕਰਨਾ।
ਹੂੰ
ਉਹ ਸਹਿਣ ਨਹੀਂ ਹੁੰਦੀ ਆਮ ਬੰਦੇ ਤੋਂ। ਅੱਜ ਕੱਲ੍ਹ ਜੈਲਸੀ ਇੰਨੀ ਜ਼ਿਆਦਾ ਗੰਦੀ ਹੋ ਗਈ ਹੈ, ਮਤਲਬ ਦੇਖੀ ਗਈ ਹੈ।
ਹੂੰ ਹੂੰ
ਸ਼ਹਿਰਾਂ 'ਚ ਆਹ ਚੀਜ਼ ਘੱਟ ਹੈ, ਸ਼ਹਿਰਾਂ 'ਚ ਜੈਲਸੀ ਘੱਟ ਹੈ ਜੀ।
ਪਰ ਸ਼ਹਿਰਾਂ ਦਾ ਇਹ ਵੀ ਆ ਨਾ ਕਿ ਆਪਣੇ ਗੁਆਂਢ ਦੇ ਵਿੱਚ ਨਹੀਂ ਪਤਾ ਹੁੰਦਾ।
ਹੂੰ ਹੂੰ ਹੂੰ
ਹੁਣ ਸਾਡਾ ਇਹ ਫਲੈਟ ਆ, ਆਫਿਸ ਆ, ਸਾਨੂੰ ਸਾਹਮਣੇ ਵਾਲੇ ਫਲੈਟ 'ਚ ਨਹੀਂ ਪਤਾ ਹੈਗਾ ਕਿ ਕੌਣ ਰਹਿ ਰਿਹਾ।
ਜੈਲਸੀ ਤਾਂ ਨਹੀਂ ਹੈਗੀ ਨਾ, ਕੰਮ ਵੱਲ ਧਿਆਨ ਹੈ ਨਾ, ਉੱਥੇ ਉਹਨਾਂ ਲੋਕਾਂ ਵੱਲ ਹੀ ਧਿਆਨ ਹੈ, ਉਹਨਾਂ ਲੋਕਾਂ ਬਾਰੇ ਸੋਚੀ ਜਾਣਾ, ਇਹ ਯਾਰ ਅੱਜ ਨਵੀਂ ਗੱਡੀ ਲਿਆਇਆ।
ਨਹੀਂ, ਹਾਂ,
ਜਦੋਂ ਨਾ ਤੁਸੀਂ ਤਰੱਕੀ ਕਰਦੇ ਹੋ, ਇੱਕ ਚੀਜ਼ ਹੋਰ ਮੈਂ ਕਈ ਵਾਰ ਬੋਲਦਾ ਹੁੰਦਾ, ਜੇ ਜ਼ਮੀਨ ਤੁਸੀਂ ਵੇਚਤੀ, ਤੁਸੀਂ ਤਰੱਕੀ ਚੋਂ, ਲੋਕ ਕਹਿੰਦੇ ਕਿਤੇ ਹੋਰ ਲੈਂਦਾ ਹੋਊਗਾ, ਕਿਤੇ ਹੋਰ ਲੈ ਲਿਆ ਹੋਊਗਾ।
ਲੈ ਲਿਆ ਕਦੇ ਤਾਂ ਯੂਪੀ 'ਚ ਲੈ ਲਿਆ ਟੱਕ
ਜਿੱਦਣ ਮਾੜੇ ਵਕਤ 'ਚ ਵਿਕਦੀ ਹੈ ਨਾ, ਤੇਰੇ ਮੇਰੇ ਵਰਗਾ ਨਾਲ ਰਹਿਣਾ ਵੀ ਕਹਿੰਦਾ ਇਹ ਤਾਂ ਵਿਕ ਗਈ। ਇਹ ਚੀਜ਼ਾਂ ਹੁੰਦੀਆਂ ਨੇ ਪਿੰਡਾਂ 'ਚ, ਇਹੋ ਜਿਹੀ ਗੱਲ ਨਹੀਂ ਹੈ।
ਹੁੰਦੀਆਂ।
ਸ਼ਹਿਰਾਂ 'ਚ ਜੈਲਸੀ ਘੱਟ ਹੈ, ਇਸ ਗੱਲ 'ਚ ਮੈਨੂੰ ਕੋਈ ਲੋਕ ਸਹਿਮਤ ਹੋਣਗੇ ਕਿ ਨਹੀਂ ਹੋਣਗੇ, ਪਰ ਇਹ ਸੱਚ ਹੈ।
ਅੱਛਾ ਬਾਈ, ਹੁਣ ਕਾਮਯਾਬ ਹੋ ਗਏ ਹੋ, ਚਲੋ ਕਿਸੇ ਕਾਰਨ ਤੁਹਾਨੂੰ ਜਿਹੜਾ ਪਿੰਡ ਛੱਡਣਾ ਪਿਆ, ਜਿਹੜੀ ਉਹ ਨੌਜਵਾਨਾਂ ਦੀ ਗੱਲ ਹਨਾ ਤੁਸੀਂ ਦੱਸ ਕੇ ਹਟੇ। ਇਸ ਤੋਂ ਬਾਅਦ ਜਦੋਂ ਇੱਕ ਲਾਈਫ ਸੈਟਲ ਹੋ ਗਈ ਆ, ਸਮਰੀ ਦਾ ਦਿਲ ਕੀ ਕਹਿੰਦਾ, ਸ਼ਹਿਰ ਦੇ ਵਿੱਚ ਹੀ ਰਹੂਗਾ ਜਾਂ ਉਹ ਦਾਦੇ ਦੇ ਘਰ ਦੇ ਵਿੱਚ ਵਾਪਸ ਜਾਣਾ?
ਹੂੰ ਦੇਖੋ, ਕੁਛ ਚੀਜ਼ਾਂ ਹੁੰਦੀਆਂ ਨੇ ਬੰਦੇ ਨੂੰ ਯਾਦ ਤਾਂ ਦਿਖ ਰਹਿੰਦਾ ਯਾਰ, ਇਹੋ ਜਿਹੀ ਗੱਲ ਨਹੀਂ ਹੈ। ਕੰਮ ਆਉਣਾ ਤੁਹਾਡੇ ਕੰਮ ਨਹੀਂ ਹੈ, ਯਾਦ 24 ਘੰਟਿਆਂ 'ਚੋਂ ਅੱਧਾ ਘੰਟਾ ਆਉਂਦੀ ਹੈ, ਸਾਰਾ ਦਿਨ ਨਹੀਂ ਆਉਂਦੀ, ਕਿਉਂਕਿ ਬਾਹਰ ਰੁਝੇਵਿਆਂ 'ਚ ਉਲਝੇ ਰਹਿੰਦੇ ਆ।
ਬਿਲਕੁਲ।
ਮੇਰੀ ਮਾਂ ਨੇ ਉੱਥੇ ਇੰਨੇ ਸਾਲ ਲਾਏ ਨੇ, ਉਹ ਨਹੀਂ ਦੇਖ ਹੁੰਦੇ ਮੈਥੋਂ ਬਸ।
ਉਹ ਪਿੰਡ ਪਿੰਡ ਕਰਦੀ ਹੈ। ਮੈਂ ਤਾਂ ਰੁਝੇਵਿਆਂ 'ਚ ਉਲਝਿਆ ਰਹਿੰਦਾ, ਉਹ ਚੀਜ਼ ਮੈਨੂੰ ਖਾ ਜਾਂਦੀ ਕਈ ਵਾਰੀ, ਬਸ ਇਦੋਂ ਉੱਤੇ ਕੁਛ ਨਹੀਂ।
ਆਖਰੀ ਸਵਾਲ ਆ, ਵਿਆਹਾਂ ਦੀ ਗੱਲ ਕਰਨੀ ਮੈਂ ਪੰਜਾਬ ਤੇ ਹਰਿਆਣੇ ਦੇ ਵਿਆਹਾਂ 'ਚ ਬਾਈ ਕਿੰਨਾ ਕੁ ਡਿਫਰੈਂਸ ਆ? ਇੱਥੇ ਦੇ ਵਿਆਹ ਵੀ ਤੁਸੀਂ ਨੇ ਦੇਖੇ ਨੇ, ਖਰਚੇ ਪੱਖੋਂ ਲਾ ਲਓ ਜਾਂ ਹੋਰ ਰੀਤੀ ਰਿਵਾਜਾਂ ਪੱਖੋਂ ਲਾ ਲਓ।
ਜਿਹੜੇ ਪਹਿਲਾਂ ਬਜ਼ੁਰਗ ਦੱਸਦੇ ਆ, ਮੈਂ ਦੱਸਦਾ ਖਰਚੇ ਪੱਖੋਂ, ਬਰਾਤ ਨੂੰ ਥੱਲੇ ਬਿਠਾ ਕੇ ਵੀ ਨਾ ਖਵਾ ਕੇ ਤੋਰ ਦਿਆ ਕਰਦੇ ਸੀ, ਕਹਿੰਦੇ ਵਧੀਆ ਚੱਲਿਆ ਪ੍ਰੋਗਰਾਮ, ਕਦੀ ਬਰਫੀ ਵੀ ਫੜਾਤੀ ਨਾ। ਪਹਿਲਾਂ ਦੇ ਬਜ਼ੁਰਗ ਜਿਵੇਂ ਦੱਸਦੇ ਆ ਰਹੇ ਆ। ਮੈਂ ਉਹ ਬੰਦੇ ਵੀ ਦੇਖੇ ਆ ਜਿੱਥੇ ਕੈਟਰਿੰਗ 18 ਲੱਖ ਦੀ ਸੀ, ਦੇਖਣ ਵਾਲੇ ਨੇ ਦਾਲ ਤੇ ਰੋਟੀ ਖਾਧੀ ਤੇ ਉਹ 'ਚ ਵੀ ਨੁਕਸ ਕੱਢ ਗਿਆ ਯਾਰ, ਕਹਿੰਦਾ ਦਾਲ 'ਚ ਨੂਣ ਘੱਟ ਸੀ, ਕਹਿੰਦਾ ਕੱਢਣ ਵਾਲੇ ਨੁਕਸ ਉਹਦੇ 'ਚ ਵੀ ਕੱਢਦੇ। ਖਰਚੇ ਕਲਚਰ ਦੀ ਤੁਸੀਂ ਵਿਆਹਾਂ ਦੀ ਗੱਲ ਕੀਤੀ, ਪੈਸੇ ਉੱਥੇ ਵੀ ਲੱਗਦੇ ਆ, ਪੈਸੇ ਇੱਥੇ ਵੀ ਲੱਗਦੇ ਆ। ਫਤਿਹਾਬਾਦ ਜਿਹੜਾ ਸਾਡਾ ਏਰੀਆ ਹੈ, ਉਹ ਬਾਰਡਰ ਤੋਂ ਬਹੁਤਾ ਦੂਰ ਨਹੀਂ ਹੈ। ਸਾਨੂੰ ਕਲਚਰ ਪੰਜਾਬ ਦਾ ਵੀ ਪਤਾ ਲੱਗਦਾ ਰਹਿੰਦਾ, ਸਾਨੂੰ ਹਰਿਆਣਾ ਦਾ ਵੀ ਪਤਾ ਲੱਗਦਾ ਰਹਿੰਦਾ। ਖਰਚੇ ਵਿਆਹਾਂ 'ਚ ਦੋਨਾਂ ਹੀ ਬਰਾਬਰ ਹੁੰਦੇ ਅੱਜ ਕੱਲ੍ਹ।
ਜੀ, ਸ਼ੁਕਰੀਆ ਸਮਰੀ ਬਾਈ, ਉਮੀਦ ਆ ਕਿ ਛੇਤੀ ਆਪਣੀ ਮਾਂ ਨੂੰ ਦੁਬਾਰਾ ਪਿੰਡ ਲੈ ਕੇ ਜਾਓਗੇ।
ਹਾਂ, ਜਲਦੀ। ਅੱਜ ਵੀ ਫੋਨ ਆਇਆ ਸੀ, ਕਹਿੰਦੀ ਮੈਂ ਪਿੰਡ ਜਾ ਕੇ ਆਉਣਾ, ਮੈਂ ਕਿਹਾ ਜਾ ਆਇਓ।
ਸੋ ਬਿਲਕੁਲ ਪਿੰਡਾਂ ਦੇ ਵਿੱਚ ਆਪਸੀ ਭਾਈਚਾਰਾ ਸੀ ਜਿਹੜਾ ਕਿਤੇ ਨਾ ਕਿਤੇ ਅੱਜ ਵੀ ਹੈ, ਪਰ ਕੁਝ ਗਲਤ ਲੋਕਾਂ ਦੀ ਵਜ੍ਹਾ ਦੇ ਨਾਲ ਪਿੰਡਾਂ ਦੇ ਵਿੱਚ ਜੈਲਸੀ ਆਈ ਆ। ਬੇਸ਼ੱਕ ਸ਼ਹਿਰ ਸਾਡੇ ਤੋਂ ਟੈਕਨੋਲੋਜੀ ਪੱਖੋਂ ਅੱਗੇ ਹੋਣਗੇ, ਪਰ ਕੁਝ ਲੋਕਾਂ ਦੀ ਛੋਟੀ ਸੋਚ ਦੀ ਵਜ੍ਹਾ ਦੇ ਨਾਲ ਕਿ ਜੇਕਰ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਤਰੱਕੀ ਨਹੀਂ ਕਰ ਸਕਦੇ, ਤੁਸੀਂ ਅਨਪੜ੍ਹ ਕਹੇ ਜਾਓਗੇ, ਇਸ ਤਰ੍ਹਾਂ ਦੀ ਵਜ੍ਹਾ ਦੇ ਨਾਲ ਕਾਫੀ ਕਾਬਲ ਨੌਜਵਾਨਾਂ ਨੂੰ, ਕਾਫੀ ਪਿੰਡ ਨੂੰ ਪਿਆਰ ਕਰਨ ਵਾਲੇ ਨੌਜਵਾਨਾਂ ਨੂੰ ਪਿੰਡ ਛੱਡਣਾ ਪੈਂਦਾ। ਜਿਹੜੇ ਲੋਕ ਪਿੰਡ ਨੂੰ ਨੀਵਾਂ ਦਿਖਾਉਂਦੇ ਨੇ, ਤਾਂ ਅਸੀਂ ਸੈਂਕੜੇ ਹਜ਼ਾਰਾਂ ਐਸੀਆਂ ਉਦਾਹਰਨਾਂ ਦੇ ਸਕਦੇ ਹਾਂ ਜਿਹੜੇ ਅੱਜ ਵੀ ਪਿੰਡ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਨੇ ਆਪਣਾ ਕਾਮਯਾਬੀ ਦਾ ਵੱਖਰਾ ਮੁਕਾਮ ਉਹਨਾਂ ਹੀ ਪਿੰਡਾਂ ਦੇ ਵਿੱਚ ਰਹਿ ਕੇ ਬਣਾਇਆ। ਕਾਫੀ ਇੰਟਰਵਿਊਜ਼, ਕਾਫੀ ਵੀਡੀਓ ਅਸੀਂ ਇਸ ਤਰ੍ਹਾਂ ਦੀਆਂ ਦੇਖਦੇ ਹਾਂ ਜਿਸ ਦੇ ਵਿੱਚ ਉਹ ਕਹਿੰਦੇ ਨੇ, ਬਾਈ ਅਸੀਂ ਤਾਂ ਕੈਨੇਡਾ, ਅਮਰੀਕਾ ਜਿੰਨੀ ਕਮਾਈ ਸਾਡੇ ਇਸ ਪਿੰਡ ਦੇ ਵਿੱਚ, ਸਾਡੇ ਇਸ ਖੇਤ ਦੇ ਵਿੱਚ ਰਹਿ ਕੇ ਹੀ ਕਰ ਸਕਦੇ ਹਾਂ। ਸੋਚ ਬਦਲੋ, ਸ਼ਹਿਰ ਜ਼ਰੂਰੀ ਨੇ, ਪਰ ਸ਼ਹਿਰ ਇੰਨੇ ਵੀ ਜ਼ਰੂਰੀ ਨਹੀਂ ਕਿ ਉਹ ਸਾਡਾ ਭਾਈਚਾਰਾ, ਸਾਡਾ ਕਲਚਰ, ਸਾਡੇ ਪਿੰਡ ਖਾ ਜਾਣ। ਆਜੋ ਇਕੱਠੇ ਹੋ ਕੇ ਮਿਲ ਕੇ ਪਿੰਡਾਂ ਨੂੰ ਬਚਾਈਏ।